ਬੰਦੀ ਸਿੰਘਾਂ ਦੀ ਰਿਹਾਈ ਆ, ਸਿੱਖਾਂ ਦਾ ਮਸਲਾ, ਤੇ ਅੱਜ ਖਾਨ ਸਾਹਿਬ ਇੱਥੇ ਪਹੁੰਚੇ ਨੇ ਜੀ।
ਹਾਂਜੀ ਹਾਂਜੀ, ਬਸ ਜ਼ਮੀਰਾਂ ਵਾਲੇ ਪਹੁੰਚਦੇ ਆ, ਆਪਾਂ ਉਹਨਾਂ ਵਿੱਚੋਂ ਹੀ ਆ ਮਿੱਤਰ।
ਮੈਨੂੰ ਇਹ ਵੀ ਪਤਾ ਲੱਗਿਆ ਕਹਿੰਦੇ ਤੁਸੀਂ ਸਰਦੂਲ ਸਿਕੰਦਰ ਸਾਹਿਬ ਦੇ ਸਾਲਾ ਸਾਹਿਬ ਹੋ।
ਹਾਂਜੀ, ਉਹ ਮੇਰੇ ਅਮਨ ਨੂਰੀ ਜੀ ਮੇਰੇ ਮਾਮਾ ਜੀ ਦੇ ਲੜ ਲੜਕੀ ਆ।
ਸੱਤਰ ਸਾਲਾਂ ਤੋਂ ਦੋ ਤਾਂ ਲੁੱਟਦੇ ਆ ਰਹੇ ਸੀ, ਤੀਜੇ ਤੇ ਥੋੜ੍ਹਾ ਜਿਹਾ ਭਰੋਸਾ ਜਤਾਇਆ ਸੀ, ਉਹਨਾਂ ਨੇ ਵੀ ਬੇੜਾ ਗਰਕ ਕਰਤਾ ਬਾਈ।
ਦੇਖੋ ਜੀ, ਇਹ ਤਾਂ ਜਿਹੜੀ ਆਪਣੀ ਜਨਤਾ ਹੈ, ਇਹਨੂੰ ਕੋਈ ਹੋਰ ਹੱਲ ਕੱਢਣਾ ਪੈਣਾ। ਮੈਨੂੰ ਭਰੋਸਾ ਨਹੀਂ ਹੈਗਾ ਇਹਨਾਂ ਲੀਡਰਾਂ 'ਪਾ।
ਅਜਿਹਾ ਵੀ ਦਿਨ ਆਊਗਾ ਜੀ ਜਦੋਂ ਸਿੱਖ ਕੌਮ ਬੈਠ ਕੇ ਕਹੂਗੀ ਵੀ ਭਾਈ ਅੱਜ ਸਾਡਾ ਰਾਜ ਆ, ਅਸੀਂ ਛਕ ਰਹੇ ਹਾਂ।
ਜਦੋਂ ਤੱਕ ਕੌਮ ਇਕੱਠੀ ਨਹੀਂ ਹੁੰਦੀ ਤੇ ਪੰਜਾਬ ਸਾਰਾ ਇਕੱਠਾ ਨਹੀਂ ਹੁੰਦਾ।
ਬਾਬਾ ਜੀ,
ਜਿਹੜੇ ਜਿਹੜੇ ਸੱਤਾ 'ਚ ਹੈ ਉਹ ਜੇਲ੍ਹਾਂ 'ਚ ਨਹੀਂ ਜਾਂਦੇ, ਜੇਲ੍ਹਾਂ ਵਾਲੇ ਸੱਤਾ 'ਚ ਨਹੀਂ ਆਉਂਦੇ।
ਸੁਖਬੀਰ ਬਾਦਲ ਹੋਰੀ ਕਹਿੰਦੇ ਵੀ ਆਓ ਭਾਈ ਮੈਂ।
ਉਹਨਾਂ ਨਾਲ ਕੋਈ ਗੱਲ ਨਹੀਂ ਹੋ ਸਕਦੀ, ਉਹ ਦੋਸ਼ੀ ਹੈ, ਪਾਪੀ ਹੈ।
ਅੱਛਾ ਜੀ, ਉਹ ਕਹਿੰਦੇ ਪੰਥਕ ਆ ਜੀ ਅਸੀਂ।
ਨਹੀਂ ਨਹੀਂ, ਉਹਨਾਂ ਦਾ ਥਾਂ ਹੈਗਾ ਜੇਲ੍ਹਾਂ 'ਚ।
ਨਾ ਇੰਨੀ ਮਾੜੀ ਹਾਲਤ ਮੈਂ ਕਦੇ ਨਹੀਂ ਵੇਖੀ, ਕਦੇ ਨਹੀਂ ਮੈਂ ਵੇਖੀ ਸੋਹਣੇ ਜੇ ਪੰਜਾਬ ਦੀ। ਆ ਚੁਣ ਚੁਣ ਸਾਡੇ ਹੀਰੇ ਪੁੱਤ ਮਾਰੀ ਜਾਂਦੇ, ਗੇਮ ਲੱਗਦੀ ਐ ਮੈਨੂੰ ਵੱਡੀ ਸਰਕਾਰ ਦੀ। ਅੱਜ ਉਹਨਾਂ ਦਾ ਗਿਆ ਤੇ ਕੱਲ ਆਪਣਾ ਜਾਊ, ਇਕੱਠੇ ਨਾ ਹੋਏ ਤਾਂ ਪੱਲੇ ਕੱਫਣ ਆਊ। ਆ ਤਾੜ ਤਾੜ ਗੋਲੀਆਂ ਦੀ ਆਵਾਜ਼ ਦੱਸਦੀ, ਖੂਨ ਮੰਗਦੀ ਆ ਮੁੜ ਧਰਤੀ ਪੰਜਾਬ ਦੀ। ਕਹਿੰਦਾ ਮੁੜ ਧਰਤ ਪੰਜਾਬ ਦੀ ਲਹੂ ਮੰਗੇ, ਆਇਆ ਦੌਰ ਹੈ ਮੁੜ ਕੁਰਬਾਨੀਆਂ ਦਾ।
ਹਾਂ ਹਾਂ
ਆ ਯੋਧੇ ਅੱਗੇ ਹੋ ਕੇ ਨੇ ਜੰਗ ਲੜਦੇ, ਵਿਛੋੜਾ ਤੈਅ ਹੈ ਦਿਲਾਂ ਦੇ ਜਾਨੀਆਂ ਦਾ। ਕੌਣ ਕਹਿੰਦਾ ਕਿ ਭਾਰਤ ਆਜ਼ਾਦ ਸਾਡਾ, ਰੱਸਾ ਅੱਜ ਵੀ ਗਲ ਗੁਲਾਮੀਆਂ ਦਾ ਹੈ। ਜਿਹਦੇ ਇੱਕ ਇਸ਼ਾਰੇ ਤੇ ਦੇਸ਼ ਚੱਲੇ, ਰਾਜਾ ਸਾਡਾ ਗੁਲਾਮ ਅੰਬਾਨੀਆਂ ਦਾ ਹੈ, ਰਾਜਾ ਸਾਡਾ ਗੁਲਾਮ ਅਡਾਨੀਆਂ ਦਾ ਹੈ।
ਸੋ ਹਵਾਰਾ ਪਿੰਡ ਤੋਂ ਲਗਾਤਾਰ ਗੱਲਬਾਤ ਕਰ ਰਹੇ ਆ। ਸੋ ਬਹੁਤ ਸਾਰੀਆਂ ਜਿੱਥੇ ਹੋਰ ਸ਼ਖਸੀਅਤਾਂ ਇੱਥੇ ਪਹੁੰਚੀਆਂ ਤਾਂ ਉੱਥੇ ਨੌਜਵਾਨ ਜਿਹੜੇ ਹੈਗੇ ਆ, ਗੱਭਰੂ ਤੇ ਹੋਰ ਲੋਕ, ਚਾਹੇ ਬਜ਼ੁਰਗ ਚਾਹੇ ਬੱਚੇ ਵੀ ਇੱਥੇ ਦੇਖੇ ਗਏ ਆ, ਇਸ ਇਕੱਠ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਆਏ ਆ। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ ਔਰ ਖਾਸ ਤੌਰ ਤੇ ਆਪਣੀ ਹੋਂਦ ਦੀ, ਆਪਣੇ ਹੱਕਾਂ ਦੀ ਗੱਲ ਕਰਦੇ ਆ। ਇੱਕ ਹੋਰ ਬਾਈ ਜੀ ਸਾਨੂੰ ਮਿਲੇ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਮੇਰਾ ਖਾਨ ਉੱਚਾ ਪਿੰਡ, ਖਾਨ ਉੱਚਾ ਪਿੰਡ।
ਹਾਂਜੀ, ਖਾਨ ਉੱਚੇ ਪਿੰਡ ਤੋਂ।
ਹਾਂਜੀ
ਠੀਕ ਹੈ ਜੀ। ਖਾਨ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਆ, ਸਿੱਖਾਂ ਦਾ ਮਸਲਾ, ਤੇ ਅੱਜ ਖਾਨ ਸਾਹਿਬ ਇੱਥੇ ਪਹੁੰਚੇ ਨੇ ਜੀ।
ਹਾਂਜੀ ਹਾਂਜੀ ਹਾਂਜੀ, ਬਸ ਜ਼ਮੀਰਾਂ ਵਾਲੇ ਪਹੁੰਚਦੇ ਆ, ਆਪਾਂ ਉਹਨਾਂ ਵਿੱਚੋਂ ਹੀ ਆ ਮਿੱਤਰ।
ਅੱਛਾ ਜੀ,
ਹਾਂ, ਬਸ ਜ਼ਮੀਰਾਂ ਕਰਕੇ ਪਹੁੰਚਦੇ ਆ ਆਪਾਂ, ਵੀ ਜਾਗਦੀ ਆ ਸਾਡੀ ਜ਼ਮੀਰ ਅਜੇ ਤਾਂ ਆਏ।
ਇਹ ਮਸਲਾ ਇਨਸਾਨੀਅਤ ਦਾ ਹੈ ਭਾਈ, ਧਰਮਾਂ ਦਾ ਨਹੀਂ ਹੈ।
ਹਾਂ
ਇਹ ਧਰਮ ਸਾਨੂੰ ਇਨਸਾਨੀਅਤ ਸਿਖਾਉਂਦੇ ਆ ਜੀ।
ਹਾਂ, ਸਾਰੇ
ਬੇਸ਼ੱਕ ਧਰਮ ਉੱਤੇ ਆ, ਪਰ ਉਹਨਾਂ ਨੇ ਸਾਨੂੰ ਇਨਸਾਨੀਅਤ ਸਿਖਾਈ ਹੈ ਜੀ।
ਸਹੀ ਗੱਲ ਹੈ ਜੀ, ਇਨਸਾਨੀਅਤ ਸਿਖਾਈ ਹੈ।
ਹਾਂਜੀ, ਹੂੰ
ਜਿਹੜੀ ਧਰਤੀ ਉੱਪਰ ਰਹਿੰਦੇ ਆ ਆਪਾਂ, ਜਿਹੜੀ ਆਪਾਂ ਅੰਨ ਖਾਂਦੇ ਆ, ਉਹ ਅੰਨ ਖਾ ਕੇ ਹੀ ਇਨਸਾਨੀਅਤ ਆ ਜਾਂਦੀ ਹੈ ਬੰਦੇ 'ਚ।
ਹਾਂਜੀ।
ਇਹ ਧਰਤੀ ਦੇ ਅੰਨ ਦੇ ਵਿੱਚ ਇੰਨੀ ਤਾਕਤ ਹੈ।
ਮੈਨੂੰ ਇਹ ਵੀ ਪਤਾ ਲੱਗਿਆ ਕਹਿੰਦੇ ਤੁਸੀਂ ਸਰਦੂਲ ਸਿਕੰਦਰ ਸਾਹਿਬ ਦੇ ਸਾਲਾ ਸਾਹਿਬ ਹੋ।
ਹਾਂਜੀ, ਉਹ ਮੇਰੇ ਅਮਨ ਨੂਰੀ ਜੀ ਮੇਰੇ ਮਾਮਾ ਜੀ ਦੇ ਲੜ ਲੜਕੀ ਆ।
ਅੱਛਾ ਜੀ।
ਤੇ ਸਾਡੇ ਆਂਦੇ ਜਾਂਦੇ ਸੀਗੇ ਉਰੇ, ਉਹਨਾਂ ਦੇ ਨਾਲੇ ਰਹਿ- ਰਹਿੰਦੇ ਹੋਏ, ਆਪਣੇ ਨਾਨਕੇ ਰਹਿੰਦੇ ਹੋਏ ਮਾੜਾ ਮੋਟਾ ਸਿੱਖਦੇ ਸਿੱਖਦੇ ਅੱਜ ਤੁਹਾਡੇ ਨਾਲ ਖੜੇ ਆ।
ਵਾਹ ਵਾਹ ਵਾਹ। ਬਾਈ, ਕਿਵੇਂ ਵੇਖਦੇ ਹੋ ਜੀ, ਬਹੁਤ ਲੰਮੇ ਸਮੇਂ ਤੋਂ ਪੰਜਾਬ, ਇਹ ਚਾਹੇ ਬੰਦੀ ਸਿੰਘਾਂ ਦੇ ਮੋਰਚੇ ਦੀ ਗੱਲ ਹੋਵੇ, ਕਿਸਾਨਾਂ ਦੀ ਗੱਲ ਹੋਵੇ, ਹਰ ਲੀਡਰ ਆਉਂਦਾ ਇਹ ਕਹਿੰਦਾ ਵੀ ਯਾਰ ਸਾਡੀ ਸਰਕਾਰ ਬਣਾ ਦਿਓ, ਅਸੀਂ ਖੁਸ਼ਹਾਲ ਕਰ ਦੇਣੇ, ਅਸੀਂ ਖੁਸ਼ਹਾਲ ਕਰ ਦੇਣੇ। ਸੱਤਰ ਸਾਲਾਂ ਤੋਂ ਦੋ ਤਾਂ ਲੁੱਟਦੇ ਆ ਰਹੇ ਸੀ, ਤੀਜਿਆਂ ਤੇ ਥੋੜ੍ਹਾ ਜਿਹਾ ਭਰੋਸਾ ਜਤਾਇਆ ਸੀ, ਉਹਨਾਂ ਨੇ ਵੀ ਬੇੜਾ ਗਰਕ ਕਰਤਾ ਬਾਈ।
ਦੇਖੋ ਜੀ, ਇਹ ਤਾਂ ਜਿਹੜੀ ਆਪਣੀ ਜਨਤਾ ਹੈ, ਇਹਨੂੰ ਕੋਈ ਹੋਰ ਹੱਲ ਕੱਢਣਾ ਪੈਣਾ। ਮੈਨੂੰ ਭਰੋਸਾ ਨਹੀਂ ਹੈਗਾ ਇਹਨਾਂ ਲੀਡਰਾਂ 'ਪਾ।
ਹੂੰ
ਮੈਂ ਇਹਦੇ ਵਿੱਚ ਲ- ਰਿਹਾ ਵੀ ਹਾਂ, ਸਰਕਾਰਾਂ ਦੇ ਵਿੱਚ ਰਿਹਾ ਹੋਇਆ ਮੈਂ।
ਜੀ, ਹਾਂਜੀ,
ਕ- ਕਾਂਗਰਸ ਲਾ ਲਓ, ਅਕਾਲੀ ਲਾ ਲਓ, ਆਪਣੇ ਮੇਨ ਪੰਜਾਬ ਦੇ ਇਹੀ ਸੀ ਜ਼ਿਆਦਾ, ਇਹਨਾਂ ਵਿੱਚੋਂ ਰਿਹਾ ਹੋਇਆ।
ਹੂੰ ਹੂੰ ਹੂੰ।
ਬਾਕੀ ਮੈਨੂੰ ਜ਼ਿਆਦਾ ਇਦਾਂ ਗੱਲਬਾਤ ਕਰਨੀ ਆਉਂਦੀ ਨਹੀਂ, ਮੈਂ ਹੈਗਾ ਜੀ ਰਾਈਟਰ।
ਅੱਛਾ, ਫੇਰ ਫੇਰ ਤਾਂ ਰਾਈਟਰ ਤਾਂ ਗਾ ਕੇ ਵਧੀਆ ਗੱਲਾਂ ਜਿਹੜੀਆਂ ਹੈਗੀਆਂ ਉਹ ਆਪਣੇ ਗੀਤ ਰਾਹੀਓਂ ਕੱਢ ਦਿੰਦਾ ਹੁੰਦਾ,
ਬਸ ਆਪਾਂ ਗੱਲਬਾਤ ਤੁਹਾਨੂੰ ਗਾ ਕੇ ਦੱਸ ਸਕਦੇ ਹਾਂ। ਆਪਾਂ ਗਾ ਕੇ ਦੱਸ ਸਕਦੇ ਹਾਂ ਤੁਹਾਨੂੰ, ਆਪਾਂ ਨੂੰ ਇਦਾਂ ਗੱਲਬਾਤ ਕਰਨੀ ਘੱਟ ਆਉਂਦੀ।
ਉਹ ਤਾਂ ਹੋਰ ਵੀ ਸੌਖੀ ਸਮਝ ਆ ਜਾਂਦੀ ਹੈ ਬਾਈ।
ਹਾਂਜੀ ਹਾਂ।
ਚਲੋ ਜੀ, ਸੁਣਾ ਦਿਓ ਫਿਰ।
ਕਹਿੰਦਾ ਕਹਿੰਦਾ ਇੰਨੀ ਮਾੜੀ ਹਾਲਤ ਮੈਂ ਕਦੇ ਨਹੀਂ ਵੇਖੀ, ਕਦੇ ਨਹੀਂ ਮੈਂ ਵੇਖੀ ਸੋਹਣੇ ਜੇ ਪੰਜਾਬ ਦੀ। ਆ ਚੁਣ ਚੁਣ ਸਾਡੇ ਹੀਰੇ ਪੁੱਤ ਮਾਰੀ ਜਾਂਦੇ, ਗੇਮ ਲੱਗਦੀ ਐ ਮੈਨੂੰ ਵੱਡੀ ਸਰਕਾਰ ਦੀ। ਅੱਜ ਉਹਨਾਂ ਦਾ ਗਿਆ ਤੇ ਕੱਲ ਆਪਣਾ ਜਾਊ, ਇਕੱਠੇ ਨਾ ਹੋਏ ਤਾਂ ਪੱਲੇ ਕਫਨ ਆਊ। ਆ ਤਾੜ ਤਾੜ ਗੋਲੀਆਂ ਦੀ ਆਵਾਜ਼ ਦੱਸਦੀ, ਖੂਨ ਮੰਗਦੀ ਆ ਮੁੜ ਧਰਤੀ ਪੰਜਾਬ ਦੀ। ਆ ਸ਼ਗਨ ਮਨਾਉਣ ਨੂੰ ਨੀ ਚਿੱਤ ਕਰਨਾ, ਇੰਨੇ ਤੁਹਾਡੇ ਘਰਾਂ ਵਿੱਚ ਸੋਗ ਹੋਣਗੇ। ਆ ਲਾਸ਼ ਪਈ ਹੋਊ ਵਿਹੜੇ 'ਚ ਜਵਾਨ ਪੁੱਤ ਦੀ, ਤੁਹਾਨੂੰ ਚੁੱਪ ਵੀ ਕਰਾਉਣ ਨੂੰ ਨਾ ਲੋਕ ਹੋਣਗੇ। ਕਹਿੰਦਾ ਦੌਰ ਜੇ ਚੁਰਾਸੀ ਵਾਲਾ ਮੁੜ ਆ ਗਿਆ, ਸੂ ਲੱਗਣੀ ਨਹੀਂ ਗਏ ਤੁਹਾਡੇ ਵੈਲੀ ਯਾਰ ਦੀ। ਆ ਚੁਣ ਚੁਣ ਸਾਡੇ ਹੀਰੇ ਪੁੱਤ ਮਾਰੀ ਜਾਂਦੇ, ਗੇਮ ਲੱਗਦੀ ਐ ਮੈਨੂੰ ਵੱਡੀ ਸਰਕਾਰ ਦੀ। ਕਹਿੰਦਾ ਜਿਹੜੇ ਗਏ ਸੀਗੇ ਦਿੱਲੀ ਉਸ ਚੇਤ ਹੋ ਜਿਓ, ਮੇਰਾ ਵੀ ਨੰਬਰ ਉਹਨਾਂ ਨਾਲ ਲੱਗਣਾ। ਪੰਜ ਉਂਗਲਾਂ ਦੀ ਜੇ ਮੁੱਠੀ ਨਾ ਬਣੀ, ਮੁੜ ਕੇ ਨਹੀਂ ਤੁਹਾਨੂੰ ਇਹ ਪੰਜਾਬ ਲੱਭਣਾ। ਵਕਤ ਤੋਂ ਪਹਿਲਾਂ ਮਰ ਜਾਣਾ ਮਨਜ਼ੂਰ, ਪਰ ਲਿਖੂਗੀ ਕਲਮ ਸਦਾ ਸੱਚ ਯਾਰ ਦੀ। ਹਾਂ ਚੁਣ ਚੁਣ ਸਾਡੇ ਹੀਰੇ ਪੁੱਤ ਮਾਰੀ ਜਾਂਦੇ, ਗੇਮ ਲੱਗਦੀ ਐ ਮੈਨੂੰ ਵੱਡੀ ਸਰਕਾਰ ਦੀ। ਕੀ ਕਹਿੰਦਾ ਜੀ? ਕਹਿੰਦਾ ਮੁੜ ਧਰਤ ਪੰਜਾਬ ਦੀ ਲਹੂ ਮੰਗੇ, ਆਇਆ ਦੌਰ ਹੈ ਮੁੜ ਕੁਰਬਾਨੀਆਂ ਦਾ।
ਹਾਂ ਹਾਂ,
ਆ ਯੋਧੇ ਅੱਗੇ ਹੋ ਕੇ ਨੇ ਜੰਗ ਲੜਦੇ, ਵਿਛੋੜਾ ਤੈਅ ਹੈ ਦਿਲਾਂ ਦੇ ਜਾਨੀਆਂ ਦਾ।
ਹੂੰ, ਵਾਹ
ਕੌਣ ਕਹਿੰਦਾ ਕਿ ਭਾਰਤ ਆਜ਼ਾਦ ਸਾਡਾ, ਰੱਸਾ ਅੱਜ ਵੀ ਗਲ ਗੁਲਾਮੀਆਂ ਦਾ ਹੈ। ਜਿਹਦੇ ਇੱਕ ਇਸ਼ਾਰੇ ਤੇ ਦੇਸ਼ ਚੱਲੇ, ਰਾਜਾ ਸਾਡਾ ਗੁਲਾਮ ਅੰਬਾਨੀਆਂ ਦਾ ਹੈ, ਰਾਜਾ ਸਾਡਾ ਗੁਲਾਮ ਅਡਾਨੀਆਂ ਦਾ ਹੈ।
ਵਾਹ ਵਾਹ।
ਬਹੁਤ ਵਧੀਆ ਖਾਨ ਸਾਹਿਬ, ਤੁਸੀਂ ਤੇ ਕਮਾਲ ਦਾ ਲਿਖਦੇ ਹੋ ਹੈਂ।
ਹਾਂ, ਕਿਰਪਾ ਜੀ, ਕਿਰਪਾ ਬਸ ਉਹ ਸਰਦੂਲ ਭਾਜੀ ਉਹਨਾਂ ਦੀ, ਨੂਰੀ ਦੀ ਤੇ ਉਹਨਾਂ ਦੀ ਕਿਰਪਾ, ਉਹਨਾਂ ਦਾ ਆਸ਼ੀਰਵਾਦ ਹੈ। ਮੋਢੇ ਤੇ ਹੱਥ ਰੱਖ ਕੇ ਫੋਟੋ ਵੀ ਹੈ ਮੇਰੇ ਕੋਲ ਉਹਨਾਂ ਦੀ, ਤੇ ਉਹਨਾਂ ਦਾ ਮੋਢੇ ਤੇ ਹੱਥ ਹੈ ਬਸ, ਬਾਕੀ ਉੱਪਰ ਗੁਰੂ ਸਾਹਿਬਾਨ ਦੀ ਕਿਰਪਾ ਹੈ।
ਚਲੋ ਕਿਰਪਾ ਰਹੇ ਵਾਹਿਗੁਰੂ ਦੀ, ਤੁਸੀਂ ਪਹੁੰਚਿਓ, ਧੰਨਵਾਦ ਤੁਹਾਡਾ ਜੀ। ਸੋ ਬਿਲਕੁਲ ਜੀ, ਸੋ ਖਾਨ ਵੀਰ ਹੋਰਾਂ ਨੇ ਬਹੁਤ ਵਧੀਆ ਆਪਣੇ ਜਿਹੜੇ ਹੈਗੇ ਆ ਵਿਚਾਰ ਦਿੱਤੇ ਆ। ਸੋ ਗੁਰਦੀਪ ਸਿੰਘ ਖੇੜਾ ਸਾਹਿਬ, ਗੱਲਬਾਤ ਕਰਦੇ ਆ।
ਚੁਣੌਤੀਆਂ ਵੱਡੀਆਂ ਨਹੀਂ, ਗੁਰੂ ਸਾਡਾ ਬਹੁਤ ਵੱਡਾ ਏ, ਸੋ ਗੁਰੂ ਤੇ ਭਰੋਸਾ ਰੱਖ ਕੇ ਚੱਲੀਏ।
ਖੇੜਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ ਜੀ।
ਹਾਂਜੀ,
ਕਦੋਂ ਤੱਕ ਮੋਰਚੇ ਲਾਉਣੇ ਪੈਣੇ ਜੀ? ਇਵੇਂ ਦੇ ਕੋਈ ਅਜਿਹਾ ਵੀ ਦਿਨ ਆਊਗਾ ਜੀ ਜਦੋਂ ਸਿੱਖ ਕੌਮ ਬੈਠ ਕੇ ਕਹੂਗੀ ਵੀ ਭਾਈ ਅੱਜ ਸਾਡਾ ਰਾਜ ਆ, ਅਸੀਂ ਛਕ ਰਹੇ ਹਾਂ?
ਜਦੋਂ ਤੱਕ ਕੌਮ ਇਕੱਠੀ ਨਹੀਂ ਹੁੰਦੀ ਤੇ ਪੰਜਾਬ ਸਾਰਾ ਇਕੱਠਾ ਨਹੀਂ ਹੁੰਦਾ।
ਬਾਬਾ ਜੀ,
ਜਿਹੜੇ ਜਿਹੜੇ ਸੱਤਾ 'ਚ ਹੈ ਉਹ ਜੇਲ੍ਹਾਂ 'ਚ ਨਹੀਂ ਜਾਂਦੇ, ਜੇਲ੍ਹਾਂ ਵਾਲੇ ਸੱਤਾ 'ਚ ਨਹੀਂ ਆਉਂਦੇ।
ਇਹ ਚੌਥੀ ਇੰਟਰਵਿਊ ਆ ਜੀ, ਹਰੇਕ ਲੀਡਰ ਨੇ ਇਹੀ ਕਿਹਾ ਭਾਈ ਜਦੋਂ ਤੱਕ ਇਕੱਠੇ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ। ਤੇ ਉਹਨਾਂ ਲੀਡਰਾਂ ਵਿੱਚੋਂ ਕੁਝ ਲੀਡਰ ਅਜਿਹੇ ਵੀ ਆ ਜਿਹੜੇ ਸਟੇਜਾਂ ਤੋਂ ਦੂਜਿਆਂ ਨੂੰ ਫਿਰ ਭੰਡਦੇ ਆ। ਉਹ ਇਹ ਫਿਰ ਦੂਜੇ ਜਿਹੜੇ ਇਕੱਠੇ ਵਾਲੇ ਹੁੰਦੇ ਜੀ, ਉਹ ਕਹਿੰਦੇ ਜਾਂ ਤਾਂ ਭਾਈ ਸਾਨੂੰ ਭੰਡ ਲਓ ਜਾਂ ਸਾਨੂੰ ਇਕੱਠੇ ਕਰ ਲਓ ਜੀ।
ਹਰ ਹਾਲਤ 'ਚ ਇਕੱਠੇ ਹੋਣਗੇ। ਕੁਛ ਜਥੇਬੰਦੀਆਂ ਪੰਜ ਅਪ੍ਰੈਲ ਨੂੰ ਇਕੱਠੇ ਹੋ ਜਾਣਗੇ, ਪੰਜ ਅਪ੍ਰੈਲ ਨੂੰ ਕੁਝ ਜਥੇਬੰਦੀਆਂ ਲਾ ਨਹੀਂ ਨਹੀਂ, ਉਹਨਾਂ ਨਾਲ ਕੋਈ ਗੱਲ ਨਹੀਂ ਹੋ ਸਕਦੀ, ਉਹ ਦੋਸ਼ੀ ਹੈ, ਪਾਪੀ ਹੈ।
ਜੀ। ਸੁਖਬੀਰ ਬਾਦਲ ਹੋਰੀ ਕਹਿੰਦੇ ਵੀ ਆਓ ਭਾਈ ਮੈਂ। ਅੱਛਾ ਜੀ। ਉਹ ਕਹਿੰਦੇ ਪੰਥਕ ਆ ਜੀ ਅਸੀਂ।
ਨਹੀਂ ਨਹੀਂ, ਉਹਨਾਂ ਦਾ ਥਾਂ ਹੈਗਾ ਜੇਲ੍ਹਾਂ 'ਚ।
ਅੱਛਾ ਜੀ।
ਹਾਂ, ਉਹਨਾਂ ਨਾਲ ਕੋਈ ਗੱਲ ਨਹੀਂ ਹੋ ਸਕਦੀ।
ਸੋ ਬਿਲਕੁਲ ਜੀ, ਗੁਰਦੀਪ ਸਿੰਘ ਜੀ ਆ ਜਿਹੜੇ ਆ ਉਹਨਾਂ ਨੇ ਗੱਲਬਾਤ ਰੱਖੀ ਹੈ। ਸੋ
ਜਿਨ੍ਹਾਂ ਦੀ ਵੱਡੀ ਕੁਰਬਾਨੀ ਹੈ, ਸੋ ਹੁਣ ਉਹ ਸੰਗਤਾਂ ਨੂੰ ਸੰਬੋਧਨ
ਇਸੇ ਤਰ੍ਹਾਂ ਹੋਰ ਵੀ ਸ਼ਖਸੀਅਤਾਂ ਜਿਹੜੀਆਂ ਇੱਥੇ ਪੁੱਜ ਰਹੀਆਂ ਨੇ, ਗੱਲਬਾਤ ਕਰਦੇ ਆ, ਤੁਹਾਨੂੰ ਦਿਖਾਉਂਦੇ ਆ। ਕੁਲਵੰਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.